ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਦੌਰ ਚੱਲ ਰਿਹਾ ਫੋਗਰਾਂ ਦਾ, ਤੇ ਫੋਗਰਾਂ ਦੀਆਂ ਵੀਡੀਓ ਆਪਾਂ ਪਹਿਲਾਂ ਵੀ ਕਾਫੀ ਅਪਲੋਡ ਕਰ ਚੁੱਕੇ ਆ, ਫੋਗਰ ਕਿਵੇਂ ਫਿੱਟ ਕਰ ਰਹੇ ਨੇ। ਇੱਕ ਆਪਾਂ ਵੀਡੀਓ ਦੇ ਵਿੱਚ ਬੋਲਿਆ ਸੀ ਬਾਈ ਵੀ 200 ਰੁਪਏ ਦੇ ਵਿੱਚ ਜਿਹੜਾ ਫੋਗਰ ਸਿਸਟਮ ਆਪਣਾ ਦੋ ਕੁ ਡੰਗਰਾਂ ਵਾਸਤੇ ਲੱਗ ਜਾਂਦਾ ਗਾ ਨਾ। ਕਈ ਵੀਰਾਂ ਦੇ ਫੋਨ ਆਏ ਵੀ 200 ਰੁਪਏ 'ਚ ਉਹ ਕਿਵੇਂ ਲੱਗ ਸਕਦਾ, ਉਹਦੇ ਬਾਰੇ ਵੀ ਦੱਸਾਂਗੇ। ਵੀਡੀਓ ਨਾਲ ਬਣੇ ਰਹੋ ਐਂਡ ਤੱਕ ਵੀ 200 ਰੁਪਏ 'ਚ ਸੱਚੀ ਲੱਗਦਾ ਬਾਈ, ਕੋਈ ਫੇਕ ਨਹੀਂ। ਆਪਾਂ ਥੰਬਨੇਲ ਕੋਈ ਵਿਊ ਲੈਣ ਦੇ ਮਾਰਿਆਂ ਨੇ ਨਹੀਂ ਲਾਇਆ ਸੀ, ਉਹ ਜ਼ਰੂਰ ਲਾਵਾਂਗੇ, ਦੱਸਾਂਗੇ ਤੁਹਾਨੂੰ 200 ਰੁਪਏ 'ਚ ਕਿਵੇਂ ਲੱਗਦਾ ਉਹ ਸਿਸਟਮ। ਅੱਜ ਵੀਰਾਂ ਦੇ ਫੋਨ ਆਏ ਸੀ। ਬਾਕੀ ਇਹ ਨਵਾਂ ਜਿਹੜਾ ਸਟਾਕ ਆਇਆ ਅੱਜ ਦਾ, ਇਹਦੀ ਆਪਾਂ ਬਾਕਸ ਓਪਨ ਕਰ ਦਿੰਨੇ ਆ। ਸਟਾਕ ਬਾਈ ਪੂਰਾ ਫੁੱਲ ਆਪਣੇ ਕੋਲੇ ਆਈ ਜਾਂਦਾ ਜਿਹੜਾ, ਤੇ ਇੱਧਰ ਹੀ ਰੱਖ ਦਈਏ ਨਾ ਇਹ ਸਮਾਨ ਸਾਰਾ ਕਿਰਾਂ ਕੱਢ ਕੇ। ਆ ਨਾਲ ਬਾਈ ਆਰਓਆਂ ਦਾ ਵੀ ਹੈਗਾ ਆਪਣਾ ਹਨਾ, ਦੇਖੋ ਆਰਓ ਵਾਲਾ ਹੀ ਸਮਾਨ ਆ ਇਹ। ਵੈਸੇ ਵੀ ਆਪਣਾ ਆਰਓਆਂ ਦਾ ਤਾਂ ਰੈਗੂਲਰਿਟੀ ਦੇ ਵਿੱਚ ਕੰਮ ਹੈਗੀ ਹੈਗਾਗਾ। ਨਵੇਂ ਆਰਓ ਅਸੈਂਬਲ ਕਰਦੇ ਆ, ਤੇ ਜੇ ਕਿਸੇ ਨੇ ਲੈਣਾ ਹੋਵੇ ਨਵਾਂ ਆਰਓ ਆਪਦੀ ਇੱਛਾ ਅਨੁਸਾਰ ਜਿਵੇਂ ਜੇ ਠੀਕ ਲੱਗਦਾ ਉਵੇਂ ਦਾ ਤੁਸੀਂ ਬਣਵਾ ਸਕਦੇ ਹੋਗੇ। ਤੇ ਇਹ ਮੋਟੀ ਪਾਈਪ ਆ ਗਈ ਬਾਈ, ਉਹ ਬਰੀਕ ਪਾਈਪ ਆ ਗਈ ਹਨਾ। ਸਾਰਾ ਆਪਣੇ ਕੋਲ ਸਟਾਕ ਦੇ ਵਿੱਚ ਅਵੇਲੇਬਲ ਆ। ਤੇ ਹੁਣ ਆਪਾਂ ਪੰਪ ਨੇ ਜਿਹੜੇ ਆਰਓ ਵਾਲੀ ਪੰਪ ਲੱਗਦੇ ਨੇ ਦੇਖੋ ਆਪਣੇ ਫੋਗਰਾਂ ਦੇ ਵਿੱਚ ਹਨਾ, ਕਿਉਂਕਿ ਆਪਣੇ ਕੋਲ ਡਾਇਰੈਕਟ ਮਾਲ ਆਉਂਦਾ ਹੁੰਦਾ ਬਾਈ, ਰੇਟ ਵੀ ਤੈਨੂੰ ਆਪਣੇ ਜੈਨੂਅਨ ਜਿਹੇ ਰੇਟ ਹੁੰਦੇ ਨੇਗੇ। ਇਹ ਬਾਈ ਦਿਖਾ ਦੇ ਮਾੜਾ ਜਿਹਾ ਕੈਮਰੇ ਵਾਲਾ। ਇਹ ਆ ਗਏ ਆਪਣੇ ਪੰਪ, 6 ਮੰਥ ਵਾਰੰਟੀ ਦੇ ਵਿੱਚ ਨੇ ਬਾਈ ਸਾਰੇ, ਤੇ ਸਪਲਾਈਆਂ ਪਈਆਂ ਨੇ ਆਪਣੇ ਕੋਲ। ਸਟਾਕ ਪਹਿਲਾਂ ਆਇਆ ਹੋਇਆ ਹੈਗਾ ਬਾਕਸ, ਇਹ ਅੱਜ ਦਾ ਜਿਹੜਾ ਸਟਾਕ ਆ ਉਹ ਹੈਗਾ। ਸਪਲਾਈ ਤੇ ਪੰਪ ਦੋਨੇ ਚੀਜ਼ਾਂ ਦੀ 6 ਮੰਥ ਦੀ ਜਿਹੜੀ ਵਾਰੰਟੀ ਆ, ਤੇ ਟਾਈਮਰ ਵੀ ਆਪਣੇ ਕੋਲ ਹੈਗੇ ਨੇ ਹਨਾ, ਪਹਿਲਾਂ ਆਏ ਪਏ ਨੇਗੇ, ਹਜੇ ਪਿਆ ਸੀ ਸਟਾਕ ਦੇ ਵਿੱਚ, ਇਸ ਕਰਕੇ ਆਪਾਂ ਹੋਰ ਨਹੀਂ ਮੰਗਵਾਏ। ਤੇ ਹੁਣ ਜਿਹੜੀ ਗੱਲ ਆਈ ਆਪਾਂ ਮੇਨ ਮੁੱਦੇ ਤੇ ਬਾਈ, ਵੀ ਇੱਕ ਫੋਗਰ ਜਿਹੜਾ ਦੋ ਕੁ ਡੰਗਰਾਂ ਵਾਸਤੇ ਫੋਗਰ ਲਾਉਣਾ ਆਪਾਂ 200 ਰੁਪਏ 'ਚ ਕਿਵੇਂ ਫਿੱਟ ਕਰ ਸਕਦੇ ਹਾਂ। ਇਹ ਫੋਗਰ ਆਉਂਦਾ ਜੀ, ਇਹ ਥੋੜਾ ਜਿਹਾ ਪਾਣੀ ਦੀ ਵੇਸਟੇਜ ਥੋੜੀ ਜਿਹੀ ਵੱਧ ਕਰਦਾ ਬਾਈ, ਪਰ ਜਦੋਂ ਪੰਪ ਤੇ ਚਲਾਵਾਂਗੇ ਤਾਂ ਇਹ ਪ੍ਰੈਸ਼ਰ ਨਾਲ ਜ਼ਿਆਦਾ ਪਾਣੀ ਕੱਢ ਦਿੰਦਾ ਹਨਾ। ਤਾਂ ਆਪਾਂ ਇਹਦੇ ਵਾਸਤੇ ਪੰਪ ਨਹੀਂ ਯੂਜ਼ ਕਰਨਾ ਬਾਈ, ਇਹਨੂੰ ਆਪਾਂ ਯੂਜ਼ ਕਰਾਂਗੇ। ਆਪਣੀਆਂ ਟੈਂਕੀਆਂ ਹਮੇਸ਼ਾ ਛੱਤ ਦੇ ਉੱਪਰ ਹੀ ਰੱਖੀਆਂ ਹੁੰਦੀਆਂ ਨੇ ਹਨਾ, ਤਾਂ ਜਿਹੜੀ ਆਪਣੀ ਟੂਟੀ ਵਾਲਾ ਪੁਆਇੰਟ ਛੱਡਿਆ ਹੁੰਦਾਗਾ ਉਹਦੇ ਵਿੱਚ ਆਹ ਕੱਸਿਆ ਜਾਂਦਾਗਾ। ਇੱਥੇ ਟੈਫਨ ਟੇਪ ਲਾ ਕੇ ਲੀਕੇਜ ਤੋਂ ਇਹਨੂੰ ਕੱਸ ਦਿਓ, ਠੀਕ ਆ ਬਾਈ। ਤੇ ਪੈਪ ਵਾਲਾ ਬੰਡਲ ਕਰੀ ਬਾਈ, ਬਾਈ ਸਮਝਾ ਦਈਏ ਸਾਰੀ ਗੱਲਬਾਤ। ਇਹਦਾ ਸਿਰਾ ਪੈਪ ਦਾ। ਇਹ ਹੈਗਾ ਬਾਈ ਪੈਪ ਦਾ ਸਿਰਾ ਹਨਾ। ਦੇਖੋ ਇਹਨੂੰ ਆਪਾਂ ਨੇ ਕੀ ਕਰਨਾਗਾ, ਇਹ ਇੱਥੇ ਲੱਗ ਜਾਂਦਾ ਬਾਈ, ਹਨਾ, ਐਵੇਂ ਲਾ ਕੇ ਤਾਂ ਇਹਦੇ ਉੱਪਰ ਇੱਕ ਐਲਬੋ ਲੱਗ ਜਾਂਦਾਗਾ। ਐਲਬੋ ਲਾ ਲਿਓ ਤੁਸੀਂ ਜਾਂ ਟੀ ਲਾ ਲਿਓ ਇਸ ਤਰ੍ਹਾਂ, ਜੋ ਦੋ ਫੋਗਰ ਲਾਉਣੇ ਤਾਂ ਇੱਕ ਟੀ ਲਾ ਲਿਓ। ਤਾਂ ਇਹ ਫੋਗਰ ਇਹਦੇ ਇੱਥੇ ਰਸਤੇ ਦੇ ਵਿੱਚ ਬਲੌਕ ਲੱਗ ਗਿਆ ਆਪਣੇ, ਹਨਾ। ਤਾਂ ਇੱਕ ਇਹ ਫੋਗਰ ਲੱਗ ਜੂ, ਇਹ ਬਿਨਾਂ ਪੰਪ ਤੋਂ ਆਪਾਂ ਨੂੰ ਜਿਹੜਾ ਪ੍ਰੈਸ਼ਰ ਹੈਗਾ ਦੇਈ ਜਾਊਗਾ ਬਈ, ਜਦੋਂ ਟੈਂਕੀ ਉੱਪਰ ਰੱਖੀ ਹੋਈ। ਤਾਂ ਇਹਦੇ ਉੱਪਰ ਤਕਰੀਬਨ 50-60 ਰੁਪਈਆਂ ਦਾ ਇਹ ਸੌਦਾ ਲੱਗਦਾ ਤੇ 50 ਕੁ ਰੁਪਈਆਂ ਦੇ ਇਹ, ਜਾਣੀ ਕਿ 100 ਕੁ ਰੁਪਏ ਦੇ ਦੋ ਫੋਗਰ, 150 ਤੇ 50 ਕੁ ਰੁਪਈਆਂ ਦੀ ਲੱਗਣੀ ਆ ਪਾਈਪ ਬਈ। ਖਰਚਾ ਟੋਟਲ ਕੁੱਲ ਮਿਲਾ ਕੇ ਸਿਰਫ 200 ਹੀ ਬਣਿਆ। ਤਾਂ ਜਿਹੜੇ ਵੀਰਾਂ ਨੇ ਫੋਨ ਕਰਕੇ ਪੁੱਛ ਰਹੇ ਸੀ ਕਿ 200 ਰੁਪਏ ਦੇ ਵਿੱਚ ਫੋਗਰ ਕਿਵੇਂ ਲੱਗ ਜਾਂਦੇ ਨੇ, ਉਹ ਇਸ ਤਰ੍ਹਾਂ ਲੱਗਣਗੇ ਬਾਈ। ਇਹਦੇ ਵਿੱਚ ਪੰਪ ਦੀ ਯੂਜੇਜ ਨਹੀਂ ਹੈਗੀ। ਦੇਖੋ, ਪੰਪ ਦਾ ਖਰਚਾ ਬਚ ਜੂ, ਸਪਲਾਈ ਦਾ ਬਚ ਜੂ ਖਰਚਾ ਤੁਹਾਡਾ, ਤੇ ਬਾਕੀ ਜਿਹੜਾ ਨਾਲ ਫਿਲਟਰ ਵਗੈਰਾ ਵੀ ਇਹਦੇ ਨਾਲ ਲਾਉਣ ਦੀ ਲੋੜ ਨਹੀਂ, ਕਿਉਂਕਿ ਜਿਹੜੀ ਉਹ ਨਿਓਜ਼ਲ ਹੁੰਦੀ ਹੈਗੀ ਬਰੀਕ ਪੰਪ ਵਾਲੀ ਹੈ ਨਾ ਆਪਣੀ, ਉਹ ਮੈਂ ਤੁਹਾਨੂੰ ਫੋਗਰ ਦਿਖਾ ਦਿੰਦਾ ਬਾਈ। ਇਸ ਤਰ੍ਹਾਂ ਦੀ ਹੁੰਦੀ ਹੈ ਇਹ। ਇਹ ਤੁਸੀਂ ਇਹਦੇ ਵਿੱਚ ਥੋੜਾ ਬਰੀਕ ਹੁੰਦਾ ਸੁਰਾਖ, ਇਹ ਸਹੀ ਹੁੰਦਾ। ਇਹਦੇ ਵਿੱਚ ਸੋਰਾ ਵਗੈਰਾ ਜਾਂ ਕੋਈ ਵੀ ਚੀਜ਼ ਆ ਜਾਏ ਤਾਂ ਉਹ ਕਚਰਾ ਕਚਰਾ ਅੜਦਾ ਨਹੀਂ ਹੈਗਾ। ਬਾਕੀ ਇਹਨੂੰ ਸਿੰਪਲੀ ਇੱਥੋਂ ਖੋਲ ਕੇ ਸਾਫ਼ ਹੋ ਜਾਂਦਾ ਇਹ। ਇਸ ਕਰਕੇ ਇਹ ਫੋਗਰ ਜਿਹੜਾ ਆਪਾਂ ਨੂੰ ਨਾ ਸਿਰਫ 200 ਰੁਪਏ ਦੇ ਵਿੱਚ ਆਪਾਂ ਦੋ ਕੁ ਡੰਗਰਾਂ ਦੇ ਉੱਪਰ ਦੋ ਫੋਗਰ ਜਿਹੜੇ ਲਾ ਸਕਦੇ ਹਾਂ। ਤੇ ਪਰ ਜਿੱਥੇ ਪਾਣੀ ਦਾ ਪ੍ਰੈਸ਼ਰ ਘੱਟ ਆ ਜਾਂ ਆਪਣੇ ਡੰਗਰ ਜ਼ਿਆਦਾ ਨੇਗੇ, ਜ਼ਿਆਦਾ ਫੋਗਰ ਲਾਉਣੇ ਨੇ, ਉੱਥੇ ਪੰਪ ਨਾਲ ਹੀ ਕਾਮਯਾਬ ਹੋਣੇ ਆ। ਤੇ ਕੋਸ਼ਿਸ਼ ਕਰਿਓ ਨਿਓਜ਼ਲ ਵਾਲੇ ਫੋਗਰ ਲਾਉਣ ਦੀ, ਕਿਉਂਕਿ ਉਹਦੇ ਵਿੱਚ ਜਿਹੜੀ ਫੌਗ ਬਣਦੀ ਆ ਬਾਈ, ਧੁੰਦ, ਪਾਣੀ ਦੀ ਵੇਸਟੇਜ ਬਹੁਤ ਘੱਟ ਆ। ਇਹ ਥੋੜੀ ਪਾਣੀ ਦੀ ਵੇਸਟੇਜ ਆ ਜਿਹੜੀ ਜ਼ਿਆਦਾ ਕਰ ਦਿੰਦੇ ਨੇ। ਇਹਦੇ ਵਿੱਚ ਇੱਕ ਹੋਰ ਚੀਜ਼ ਆਉਂਦੀ ਆ ਬਾਈ, ਜੇ ਕਿਸੇ ਨੇ ਲਾਉਣਾ ਤਾਂ ਇਹ ਵੀ ਲੱਗ ਜਾਂਦਾ, ਜਿਹੜਾ ਇਸ ਤਰ੍ਹਾਂ ਦੇ ਇਹ ਫੋਗਰ ਆਉਂਦੇ ਨੇਗੇ। ਇਹਦੇ ਇੱਥੇ ਪਾਈਪ ਚੜ੍ਹ ਕੇ ਤੇ ਅੱਗੇ ਜਾ ਕੇ ਇਹਦਾ ਜਿਹੜਾ ਸਿਸਟਮ ਸੈਟਅਪ ਲੱਗ ਜਾਂਦਾ। ਇਹ ਚਾਰੇ ਪਾਸੇ ਪਾਣੀ ਸਿੱਟਦਾ ਗਾ। ਸੋ ਵੀਰੋ, ਲੱਗਦਾ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਕਿ 200 ਰੁਪਏ ਦੇ ਵਿੱਚ ਫੋਗਰ ਕਿਵੇਂ ਲੱਗਦੇ ਆ, ਕਿਉਂਕਿ ਕਈ ਬੰਦਿਆਂ ਨੂੰ ਲੱਗਦਾ ਸੀ ਵੀ ਐਵੇਂ ਥੰਬਨੇਲ ਲਾਤਾ ਬਾਈ ਨੇ ਤੇ ਜਿਹੜਾ 200 ਦੇ ਵਿੱਚ ਫੋਗਰ ਕਿਵੇਂ ਲੱਗ ਸਕਦੇ ਨੇ, ਹਨਾ। ਤਾਂ ਸਾਰਿਆਂ ਦੇ ਜਿਹੜੇ ਫੋਨਾਂ ਦੇ ਉੱਪਰ ਡਾਊਟ ਸੀ, ਉਹ ਸਾਰੇ ਕਲੀਅਰ ਹੋ ਗਏ ਹੋਣਗੇ। ਤੇ ਜੇਕਰ ਵੀਡੀਓ ਵਧੀਆ ਲੱਗੀ ਬਈ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤੇ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਇਕੱਲੇ ਫੋਗਰਾਂ ਦੀਆਂ ਨਹੀਂ, ਇਹਦੇ ਉੱਪਰ ਹੋਰ ਵੀ ਟੈਕਨੋਲੋਜੀ ਨਾਲ ਰਿਲੇਟਡ ਜਿਹੜੀਆਂ ਵੀਡੀਓ ਆਉਂਦੀਆਂ ਨੇਗੀਆਂ। ਅੱਗੇ CCTV ਕਿਵੇਂ ਜਿਹੜੇ ਸੈੱਟ ਕਰਨੇ ਨੇ ਤੁਸੀਂ ਘਰ ਦੇ ਵਿੱਚ ਜਾਂ ਕਿਵੇਂ ਲਾਉਣੇ ਆ, A to Z ਜਿਹੜੀ ਚੀਜ਼ ਆ ਉਹ ਆਪਾਂ ਦੱਸਾਂਗੇ। ਇਹਦੇ ਉੱਪਰ RO assemble ਕਿਵੇਂ ਕਰਨਾ, ਉਹਦੇ ਬਾਰੇ ਸੰਬੰਧ 'ਚ ਵੀਡੀਓ ਪਾ ਚੁੱਕੇ ਆਂਗੇ। ਤੇ ਬਾਕੀ ਤੁਹਾਨੂੰ ਪਤਾ ਬਈ ਟਰੈਕਟਰਾਂ ਦੀਆਂ ਜਾਂ ਖੇਤੀਬਾੜੀ ਨਾਲ ਰਿਲੇਟਡ ਜਿੰਨੇ ਕਿੱਤੇ ਨੇ, ਸਾਰਿਆਂ ਦੇ ਵੀਡੀਓ ਦੇ ਉੱਤੇ ਰੈਗੂਲਰਿਟੀ ਦੇ ਵਿੱਚ ਆ ਰਹੀਆਂ ਨੇ ਤੇ ਆਉਂਦੀਆਂ ਰਹਿਣਗੀਆਂ। ਤੇ ਜੁੜੇ ਰਹੋ ਦੋਸਤੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ ਤੇ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਨਾਲ। ਧੰਨਵਾਦ ਜੀ।